ਲਓ ਜੀ, ਧੁੱਪ ਨਿਕਲ ਰਹੀ ਆ ਤੇ ਹੁਣ ਆਪਾਂ ਲਾਉਣੇ ਆ ਮੰਜਿਆਂ ਪੀੜ੍ਹੀਆਂ ਦੇ ਕੱਪੜੇ। ਪਹਿਲਾਂ ਮੰਜਿਆਂ ਦੇ ਲਾਏ ਸੀ, ਹੁਣ ਪੀੜ੍ਹੀ ਦੇ ਲਾਉਣੇ ਆ ਕੱਪੜੇ। ਜਿਵੇਂ ਕਿ ਉਹਦਾ ਮੰਜੇ ਪੀੜ੍ਹੀਆਂ ਗਾਇਬ ਹੀ ਹੁੰਦੇ ਜਾਂਦੇ ਦਿਨੋਂ ਦਿਨ, ਕਿਉਂਕਿ ਅੱਜ ਕੱਲ੍ਹ ਦੇਖੋ ਮੰਜੇ ਤਾਂ ਖੈਰ ਥੋੜ੍ਹੇ ਘਣੇ ਹੈਗੇ, ਪੀੜ੍ਹੀਆਂ ਤਾਂ ਜਮੀ ਨਹੀਂ ਕੋਈ ਬਣਾਉਂਦਾ। ਅਤੇ ਇਹ ਤਾਂ ਜਿਹੜੀਆਂ ਪੁਰਾਣੀਆਂ ਪਹਿਲਾਂ ਪਈਆਂ ਪਈਆਂ ਪਿੰਡਾਂ 'ਚ ਤਾਂ ਹਜੇ ਹੈਗੇ ਆ, ਸ਼ਹਿਰਾਂ 'ਚ ਤਾਂ ਜਮੀ ਗਾਇਬ ਹੋ ਗਈਆਂ ਪੀੜ੍ਹੀਆਂ। ਪਰ ਇਹ ਵੀ ਦੇਖੋ, ਦੇਖਿਆ ਜਾਵੇ ਤਾਂ ਦੇਖੋ ਟਾਈਮ ਦੇ ਹਿਸਾਬ ਨਾਲ ਸਾਰੀ ਚੀਜ਼ ਚੇਂਜ ਹੁੰਦੀ ਜਾਂਦੀ ਹੈਗੀ। ਪਰ ਜਿਹੜੀਆਂ ਇਹ ਪੁਰਾਣੀਆਂ ਚੀਜ਼ਾਂ ਮੰਜੇ ਪੀੜ੍ਹੀ।
ਮੈਂ ਤਾਂ ਡਿਊਟੀ ਆ ਗਈ ਪੁੱਤ।
ਆਈ ਨਹੀਂ ਆਪੀ ਜੀ।
ਹੈਂ?
ਆਈ ਨਹੀਂ।
ਉਹ ਚਿੱਕੜਿਆ ਹੋਇਆ ਵੇ।
ਉਹ ਛੱਡ ਕੇ ਦੇਖੀ ਸੀ।
ਅੱਛਾ।
ਹਾਂ, ਚੱਕਿਆ ਨਹੀਂ ਪਾਣੀ।
ਆਈ ਨਹੀਂ?
ਨਾ।
ਚਲੋ ਭਾਈ, ਫਿਰ ਜਿਵੇਂ ਬਣਦਾ ਉਵੇਂ ਬਣਾਵਾਂਗੇ।
ਹੋਰ ਜਮੀ ਖਤਮ ਹੋ ਗਿਆ।
ਹੂੰ।
ਹੈ ਨਹੀਂ, ਜਮੀ ਖਤਮ ਹੋ ਗਿਆ, ਸਾਰਾ ਹੀ ਖਤਮ ਹੋ ਗਿਆ। ਮੈਂ ਕਿਹਾ ਭੋਰਾ ਵੀ ਨਹੀਂ।
ਉਹ ਜਮੇ ਰਸਤੇ ਹੁਣ ਤੋਂ ਵੀ ਗਿਆ ਆ।
ਹੋਰ ਜਮੀ ਗਿਆ।
ਫੇਰ ਕੀ ਕਰਾਂਗੇ?
ਹੁਣ ਜੇ ਤਾਂ ਆਇਆ ਆਇਆ, ਜੇ ਤਾਂ ਆਈ ਤਾਂ ਠੀਕ ਆ।
ਹੈਂ?
ਹੋਰ
ਤੇ ਛੱਡ ਦੇਣਗੇ ਫਿਰ, ਜੇ ਚਾਰ ਵਜੇ ਕਹਿੰਦੇ ਸੀ।
ਹਾਂ, ਕਹਿੰਦੇ ਤਾਂ ਹੈਗੇ ਸੀ।
ਉਹ ਨਾ ਮਾੜਾ ਮੋਟਾ ਦਾ ਫਰਕ ਪਈ ਜਾਂਦਾ ਹੈ।
ਹਾਂ, ਕਹਿੰਦੇ ਤਾਂ ਹੈਗੇ ਸੀ ਵੀ ਚਾਰ ਵਜੇ।
ਮੈਂ ਤਾਂ ਖੈਰ ਤੇ ਆ ਗਈ, ਚਿੱਕੜ ਦਾ ਹੋ ਰਿਹਾ ਸੀ।
ਨਾ ਨਾ, ਤੂੰ ਛੱਡ ਕੇ ਦੇਖੀ ਸੀ।
ਕੋਈ ਛੱਡ ਕੇ ਫੇਰ ਦੇਖ ਲਿਓ।
ਆਹੋ।